ਹੈਲੋ, ਸਤਿ ਸ੍ਰੀ ਅਕਾਲ, ਰਾਮ ਰਾਮ, ਜੈ ਹਿੰਦ ਦੋਸਤੋ। ਤੇ ਅੱਜ ਜਿਹੜਾ ਬਲੌਗ ਬਣਾ ਰਿਹਾ ਖੇਤੀਬਾੜੀ ਦੇ ਉੱਤੇ, ਤੇ ਜਿਹੜਾ ਇਹ ਖੇਤੀਬਾੜੀ ਦਾ ਏਰੀਆ ਹੈ, ਤੁਸੀਂ ਦੇਖੋ ਕਿਵੇਂ ਇੱਥੋਂ ਦੇ ਕਿਸਾਨ ਖੇਤੀ ਕਰਦੇ ਨੇ। ਤੇ ਮੈਨੂੰ ਲੱਗਦਾ ਇੱਥੇ ਅ, ਲਸਣ ਉਗਾ ਰਹੇ ਨੇ। ਮੇਰੀ ਜਿਹੜੀ ਗੱਲ ਹੋਈ ਕਿਸਾਨਾਂ ਨਾਲ, ਤੇ ਕਹਿੰਦੇ ਅਸੀਂ ਇੱਥੇ ਲਸਣ, ਪਿਆਜ਼ ਦੀ ਖੇਤੀ ਕਰਦੇ ਹਾਂ। ਤੇ ਦੇਖੋ ਕਿਵੇਂ ਦੀ ਖੇਤੀ ਇੱਥੇ। ਆ ਤੁਲਸੀ ਦਾ ਬੂਟਾ ਵੀ ਲਾਇਆ ਹੋਇਆ ਇੱਕ ਇਹਨਾਂ ਨੇ ਛੋਟਾ ਜਿਹਾ। ਦੇਖੋ, ਇੱਧਰ ਮਿਰਚੀ ਵੀ ਹੈਗੀ ਤੇ ਇੱਧਰ ਸਾਗ ਵੀ ਬੀਜਿਆ ਹੋਇਆ, ਸਰੋਂ ਦਾ ਸਾਗ, ਕਿਉਂਕਿ ਸਿਆਲਾਂ ਦਾ ਮੌਸਮ ਹੈ ਤੇ ਸਿਆਲਾਂ ਦੇ ਮੌਸਮ 'ਚ ਸਾਗ ਖਾਣ ਦੇ ਬਹੁਤ ਹੀ ਸ਼ੌਕੀਨ ਹੁੰਦੇ ਨੇ ਇੱਧਰ ਦੇ ਲੋਕੀ। ਤੇ ਇੱਧਰ ਇੱਕ ਨਿੰਬੂ ਦਾ ਬੂਟਾ ਵੀ ਹੈਗਾ, ਦੇਖੋ ਤੁਸੀਂ ਕਿੱਡਾ ਸੋਹਣਾ। ਇਹ ਦੇਖੋ ਆਲੂ ਵੀ, ਆਲੂ ਦੀ ਖੇਤੀ ਵੀ ਹੈਗੀ। ਬਹੁਤ ਹੀ ਪਿਆਰੀ ਖੇਤੀ ਕਰਦੇ ਨੇ ਇੱਧਰ ਦੇ ਲੋਕੀ। ਤੇ ਇਹ ਮਿਕਸ ਟਾਈਪ 'ਚ ਏਰੀਆ ਹੈ, ਥੋੜਾ ਪਹਾੜੀ ਏਰੀਆ ਵੀ ਕਹਿੰਦੇ ਨੇ। ਆਹ ਦੇਖੋ, ਅਨਾਰ ਵੀ ਹੈਗਾ। ਦੇਖੋ ਕਿਵੇਂ ਇੱਥੋਂ ਦੇ ਕਿਸਾਨ ਇੱਥੇ ਇਹ ਮੈਲ ਹੈ ਜੋ ਵੀ ਅ, ਪਸ਼ੂਆਂ ਦਾ ਹੁੰਦਾ ਹੈ ਤੇ ਉਹ ਤਿਆਰ ਕੀਤਾ ਪਿਆ ਹੈ। ਪਿੱਪਲ ਦਾ ਬੂਟਾ ਵੀ ਤਿਆਰ ਹੋ ਗਿਆ ਹੈ ਸੋਹਣਾ ਜਿਹਾ। ਇਹ ਦੇਖੋ ਕਿੱਡਾ ਸੋਹਣਾ ਬਗੀਚਾ ਬਣਾਇਆ ਹੋਇਆ ਇਹਨਾਂ ਨੇ। ਓਕੇ, thank you, ਧੰਨਵਾਦ ਜੀ ਬਲੌਗ ਦੇਖਣ ਲਈ। Thank you so much.